ਪੰਜਾਬ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦਾ ਕਹਿਰ ਜਾਰੀ ਹੈ। ਪਿੰਡ ਦੁੱਲੇਵਾਲਾ ਵਿੱਚ ਘਰ ਦੇ ਲੈਂਟਰ ਦੀ ਛੱਤ ਡਿੱਗਣ ਨਾਲ ਥੱਲੇ ਸੁੱਤੇ ਪਏ ਇੱਕ ਸ਼ਖਸ ਦੀ ਮੌਤ ਹੋ ਗਈ। ਕੱਲ੍ਹ ਦੁਪਹਿਰ ਤੋਂ ਬਾਅਦ ਲਗਾਤਾਰ ਹੋ ਰਹੀ ਮੂਸਲਾਧਾਰ ਬਾਰਿਸ਼ ਕਾਰਨ ਵਾਪਰਿਆ ਹਾਦਸਾ। ਮ੍ਰਿਤਕ ਦੀ ਪਹਿਚਾਣ ਸੁੱਖਾ ਸਿੰਘ ਵਾਸੀ ਦੁੱਲੇਵਾਲਾ ਦੇ ਰੂਪ ਵਜੋਂ ਹੋਈ ਹੈ। ਕੁਝ ਹੀ ਦਿਨਾਂ ਤੋਂ ਬਾਰਿਸ਼ ਨੇ ਮਚਾ ਰੱਖਿਆ ਹੈ ਕਹਿਰ। ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਬਣਾਇਆ ਗਿਆ ਸੀ ਇਹ ਘਰ, ਪੈਸੇ ਦੀ ਕਮੀ ਕਾਰਨ ਅਧੂਰਾ ਸੀ ਘਰ। ਬਾਰਿਸ਼ ਦੀ ਨਾ ਮਾਰ ਝੱਲਦੇ ਹੋਏ ਵਾਪਰਿਆ ਹਾਦਸਾ। ਪਿੰਡ ਵਾਲਿਆਂ ਨੇ ਲਗਾਈ ਸਰਕਾਰ ਤੋਂ ਪਰਿਵਾਰ ਦੀ ਸਹਾਇਤਾ ਦੀ ਮਦਦ ਦੀ ਗੁਹਾਰ। ਫਿਰੋਜ਼ਪੁਰ ਦੇ ਪਿੰਡ ਦੁੱਲੇਵਾਲਾ ਵਿੱਚ ਲੈਂਟਰ ਵਾਲੀ ਛੱਤ ਡਿੱਗਣ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਸੁੱਖਾ ਸਿੰਘ ਘਰ ਦੇ ਵਿੱਚ ਸੌਂ ਰਿਹਾ ਸੀ। ਇੱਕਦਮ ਬਾਰਿਸ਼ ਤੇਜ਼ ਹੋ ਗਈ ਤਾਂ ਉਹ ਘਰ ਦੇ ਅੰਦਰ ਆਪਣੇ ਪੱਕੇ ਮਕਾਨ ਦੇ ਲੈਂਟਰ ਵਾਲੇ ਕਮਰੇ ਵਿੱਚ ਜਾ ਕੇ ਸੌਂ ਰਿਹਾ ਸੀ। ਅੱਜ ਤੜਕੇ ਸਵੇਰੇ ਬਾਰਿਸ਼ ਜ਼ਿਆਦਾ ਹੋਣ ਕਾਰਨ ਲੈਂਟਰ ਵਾਲੀ ਛੱਤ ਇੱਕਦਮ ਥੱਲੇ ਡਿੱਗ ਪਈ। ਲੈਂਟਰ ਦੀ ਛੱਤ ਡਿੱਗਣ ਨਾਲ ਉਸ ਦੇ ਥੱਲੇ ਆ ਗਿਆ ਤੇ ਮਲਬੇ ਹੇਠਾਂ ਦੱਬ ਗਿਆ ਅਤੇ ਉਸ ਦੀ ਮੌਤ ਹੋ ਗਈ। ਪਿੰਡ ਵਾਲਿਆਂ ਵੱਲੋਂ ਬੜੀ ਮੁਸ਼ਕਲ ਨਾਲ ਜੇਸੀਬੀ ਅਤੇ ਜੈਕ ਮੰਗਵਾ ਕੇ ਲੈਂਟਰ ਨੂੰ ਉੱਪਰੋਂ ਚੱਕਿਆ ਗਿਆ ਤਾਂ ਉਸ ਦੇ ਥੱਲੇ ਮ੍ਰਿਤਕ ਸੁੱਖਾ ਸਿੰਘ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਉੱਥੇ ਹੀ ਪਿੰਡ ਦੇ ਨੰਬਰਦਾਰ ਨੇ ਕਿਹਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਮ੍ਰਿਤਕ ਨੂੰ ਕਮਰਾ ਪਾਉਣ ਵਾਸਤੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਸਹਾਇਤਾ ਰਾਸ਼ੀ ਮਿਲੀ ਸੀ, ਜੋ ਕਿ ਇੱਕ ਲੱਖ ਵੀਹ ਹਜ਼ਾਰ ਰੁਪਏ ਵਿੱਚ ਕਮਰਾ ਪੂਰਾ ਨਹੀਂ ਪੈ ਸਕਦਾ। ਜੋ ਦੀਵਾਰਾਂ ਚੱਕੀਆਂ ਸਨ ਅਤੇ ਉਸ ਉੱਪਰ ਚਾਰ ਇੰਚੀ ਦੀਵਾਰ ਸੀ, ਜਿਸ ਦਾ ਕਾਰਨ ਮੀਂਹ ਦੀ ਨਾ ਝਾਲ ਝੱਲਦੇ ਹੋਏ ਹਾਦਸਾ ਵਾਪਰ ਗਿਆ। ਜੇਕਰ ਸਰਕਾਰ ਵੱਲੋਂ ਰਾਸ਼ੀ ਪੂਰੀ ਦਿੱਤੀ ਹੁੰਦੀ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਪੰਜਾਬ ਵਿੱਚ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਨੇ ਤੇ ਪਿਛਲੇ ਦੋ ਦਿਨਾਂ ਤੋਂ ਫਿਰੋਜ਼ਪੁਰ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਅਤੇ ਜਿਸ ਨਾਲ ਪਹਿਲਾਂ ਵੀ ਕਈ ਘਰਾਂ ਦੀਆਂ ਛੱਤਾਂ ਨੁਕਸਾਨੀਆਂ ਗਈਆਂ ਨੇ। ਇਸ ਨਾਲ ਪੱਕਾ ਲੈਂਟਰ ਹੀ ਬਾਰਿਸ਼ ਅੱਗੇ ਨਾ ਖੜ੍ਹ ਸਕਿਆ, ਜਿਸ ਦੇ ਨਾਲ ਇੱਕ ਜਾਨ ਚਲੀ ਗਈ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਦੁੱਲੇਵਾਲਾ ਜੀ।
ਹਾਂਜੀ, ਇਹ ਜਿਹੜੇ ਆ ਛੱਤ ਡਿੱਗੀ, ਇਹ ਕਦੋਂ ਡਿੱਗੀ ਤੇ ਕਿਸ ਤਰ੍ਹਾਂ ਥੱਲੇ ਆਇਆ?
ਇਹ ਅੱਜ ਸਵੇਰੇ ਪੰਜ ਕੁ ਵਜੇ ਪਤਾ ਲੱਗਿਆ ਜੀ ਕਿ ਜਦੋਂ ਇੱਕਦਮ ਰੌਲਾ ਪਿਆ ਕਿ ਛੱਤ ਡਿੱਗ ਪਈ ਹੈ ਜੀ। ਸਵੇਰੇ ਬਰਸਾਤ, ਲਗਾਤਾਰ ਬਰਸਾਤ ਹੋ ਰਹੀ ਹੈ ਜੀ, ਉਹਦੇ ਕਰਕੇ ਛੱਤ ਡਿੱਗ ਪਈ ਹੈ।
ਹਾਂ ਤੇ ਸੌ ਰਿਹਾ ਸੀ?
ਹਾਂ, ਅੰਦਰ ਸੁੱਤਾ ਹੋਇਆ ਸੀ ਜੀ।
ਇਕੱਲਾ ਹੀ ਰਹਿੰਦਾ ਹੈ?
ਇਕੱਲਾ ਰਹਿੰਦਾ ਸੀ ਜੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਇਹ ਸੁੱਖਾ ਪੁੱਤਰ ਸਰਜਾ ਜੀ, ਪੰਤਾਲੀ ਕੁ ਸਾਲ ਉਮਰ ਹੈ ਜੀ।
ਹਾਂ ਹਾਂ।
ਪੰਤਾਲੀ ਸਾਲ ਉਮਰ।
ਹਾਂਜੀ।
ਅੱਛਾ, ਸੁੱਤੇ ਪਏ ਤੇ ਛੱਤ ਡਿੱਗ
ਸੁੱਤੇ ਪਏ ਛੱਤ ਡਿੱਗੀ, ਫਿਰ ਜਿਵੇਂ ਆਂਢ ਗੁਆਂਢ ਪਤਾ ਲੱਗਿਆ, ਸਾਰੇ ਪਿੰਡ ਨੇ ਭੱਜ ਕੇ ਕੱਢਿਆ ਕੁੱਢਿਆ ਜੀ।
ਭਵਕ ਹੀ ਆਈ?
ਧਮਕਾਈ, ਪਰ ਬਚਾ ਨਹੀਂ ਸਕੇ ਜੀ ਉਹ।
ਅੱਛਾ, ਡੈਥ ਹੋ ਗਈ।
ਉਹਨਾਂ ਚਿਰ ਨੂੰ ਦੇਰ ਹੋ ਚੁੱਕੀ, ਡੈਥ ਹੋ ਗਈ।
ਹੁਣ ਕੀ ਮੰਗਦੇ ਨਾ ਕੋਈ?
ਮੰਗ ਇਹ ਹੈ ਜੀ ਵੀ ਵੇਖੋ, ਜੋ ਨੁਕਸਾਨ ਹੋ ਗਿਆ ਉਹਦਾ ਪੂਰਾ ਨਹੀਂ ਹੋ ਸਕਦਾ, ਪਰ ਜੋ ਇਹਦਾ ਪਰਿਵਾਰ ਪਿੱਛੇ ਹੈ, ਰੋਜੀ ਰੋਟੀ ਕਮਾਉਣ ਕਿਤੇ ਗਿਆ, ਚਲੋ ਉਹਦਾ ਸਹਾਰਾ ਬਣ ਜਾਵੇ ਜੀ। ਹਾਂ, ਇਹਦੇ ਨਾਲ ਇਸ ਟਾਈਮ ਇਕੱਲਾ ਰਹਿ ਰਿਹਾ ਸੀ ਜੀ।
ਹਾਂ, ਪਰਿਵਾਰ ਕੋਈ ਵੀ ਨਹੀਂ ਰਹਿ ਰਿਹਾ ਸੀ ਇੱਥੇ?
ਇਹਦੇ ਮਿਲਣ ਗਏ ਸੀ, ਇਹਦੇ ਇਹਦਾ ਪਿਤਾ ਹੈ ਜੀ, ਉਹ ਉਹ ਆਪਦੀ ਕੁੜੀ ਕੋਲੇ ਬਾਹਰ ਮਿਲਣ ਗਿਆ ਸੀ।
ਉਹ ਗਏ? ਹਾਂ
ਉਹ ਵੀ ਬਿਮਾਰ ਹੈ, ਦਾਖਲ, ਹਾਰਟ ਦਾ ਪੇਸ਼ੈਂਟ ਹੈ।
ਅੱਛਾ,
ਕੱਲਾ ਭਰਾ।
ਇਹ ਇਕੱਲਾ ਹੀ, ਪਹਿਲਾਂ ਦਾ ਜਵਾਨ ਮੁੰਡਾ ਪੂਰਾ ਹੋ ਗਿਆ ਸੀ ਜੀ।
ਇਕੱਲੇ ਡੈਥ ਹੋ ਗਈ। ਹੂੰ ਹੂੰ ਠੀਕ।
ਹਾਂ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਵਿਜੇ ਕੁਮਾਰ ਨੰਬਰਦਾਰ, ਪਿੰਡ ਦੁੱਲੇ ਵਾਲਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਮੌਤ ਹੋਈ ਹੈ ਤੇ ਜਿਹੜੀ?
ਇਹ ਮੌਤ ਬਰਸ ਇਹਦੇ ਜਿਹਦੀ ਮੌਤ, ਇਹਦਾ ਨਾਂ ਸੁੱਖਾ ਜੀ, ਉਮਰ ਇਹਦੀ ਪੰਤਾਲੀ ਕੁ ਸਾਲ ਹੈਗੀ ਏ। ਛੱਤ ਡਿੱਗਣ ਕਾਰਨ ਦੀ ਮੌਤ ਹੋ ਗਈ ਹੈ। ਛੱਤ ਡਿੱਗਣ ਦੀ ਵਜ੍ਹਾ ਬਰਸਾਤ ਹੈ ਜੀ।
ਹੂੰ ਹੂੰ। ਕੀ ਬਰਸਾਤਾਂ ਜ਼ਿਆਦਾ ਹੀ ਪੈਣ ਕਰਕੇ ਕੀ ਹੋ ਗਿਆ?
ਬਰਸਾਤਾਂ ਜ਼ਿਆਦੀਆਂ ਪੈਣ ਕਾਰਨ ਇੱਕ ਸਰਕਾਰ ਦੀਆਂ ਨਲਾਇਕੀਆਂ ਨੇ ਜੀ। ਸਰਕਾਰ ਸਰਕਾਰੀ ਪੀਐਮ ਆਵਾਸ ਯੋਜਨਾ ਇਹਨਾਂ ਕਮਰਾ ਮਿਲਿਆ ਸੀ, ਪੈਸੇ ਬਹੁਤ ਘੱਟ ਸੀ, ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਨਾਲ ਕਮਰਾ ਪੂਰਾ ਨਹੀਂ ਹੋਇਆ।
ਹਾਂ, ਹਾਂ।
ਸਰਕਾਰ
ਪਰ ਪੜਦੀਆਂ ਕੀਤੀਆਂ ਗਈਆਂ ਸੀ?
ਹਾਂਜੀ, ਚਾਰੇ ਪਾਸੇ ਚਾਰ ਇੰਚ ਦੀਆਂ ਪਰਦੇ ਕੀਤੀਆਂ ਹੋਈਆਂ ਸੀ, ਜਦ ਕਿ ਨੌਂ ਇੰਚੀ ਦੀਵਾਰ ਚਾਹੀਦੀ ਸੀ।
ਹਾਂ।
ਪੈਸੇ ਘੱਟ ਹੋਣ ਦੀ ਵਜ੍ਹਾ ਕਾਰਨ ਇਹ ਹਾਲਾਤ ਹੋਇਆ ਜੀ।
ਇਹ ਹਾਦਸਾ। ਹਾਂ, ਮੌਤ ਹੋ ਗਈ।
ਹਾਂਜੀ, ਔਨ the spot death ਹੋ ਗਈ।
ਥੱਲੋਂ ਕੱਢਿਆ, ਕਿਸ ਤਰ੍ਹਾਂ ਕੱਢਿਆ?
ਥੱਲੋਂ ਫਿਰ ਪਬਲਿਕ ਨੂੰ ਜਦੋਂ ਸਵੇਰੇ ਪਤਾ ਲੱਗਾ ਜੀ, ਉਹਨਾਂ ਲੈਂਟਰ ਚੁੱਕਿਆ ਜੀ, ਲੈਂਟਰ ਚੁੱਕ ਕੇ ਬਾਹਰ ਕੱਢਿਆ, ਕੋਈ ਕੋਈ ਸਾਹ ਹੈਗੇ ਸੀ, ਲੇਕਿਨ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ।
ਹਾਂ ਹਾਂ। ਮੁਸ਼ਕਲ ਨਾਲ ਕੱਢਿਆ?
ਬਹੁਤ ਮੁਸ਼ਕਲ ਨਾਲ ਕੱਢਿਆ ਜੀ।
ਹਾਂ ਹਾਂ। ਟਰੈਕਟਰ ਦੇ ਥੱਲੇ ਦੱਬ ਗਿਆ?
ਲੈਂਟਰ ਥੱਲੇ ਦੱਬਿਆ ਗਿਆ ਜੀ।
ਦੱਬ ਗਿਆ।
ਇਹ ਤਾਂ ਸਾਰੇ ਪਿੰਡ ਨੇ ਹਮਲਾ ਮਾਰਿਆ, ਲੈਂਟਰ ਚੁੱਕਿਆ ਤਾਂ ਹੀ ਬਾਹਰ ਨਿਕਲਿਆ ਜੀ।
ਹਾਂ ਹਾਂ। ਹੁਣ ਮੰਗ ਕੋ ਮਾਲੀ ਸਹਾਇਤਾ ਨਾਲ ਦਿੱਤੀ ਜਾਵੇ।
ਹਾਂਜੀ, ਇਹਦੇ ਪਰਿਵਾਰ ਨੂੰ ਮਾਲੀ ਸਹਾਇਤਾ ਜੀ। ਇਹਦਾ ਪਿਓ ਬਜ਼ੁਰਗ ਹੈ, ਕੱਲਾ ਕੱਲਾ ਮਾਪੇ ਦਾ ਮੁੰਡਾ ਸੀ।
ਹਾਂ
ਇਹਦਾ ਅੱਗੇ ਬੇਟਾ ਸੀ, ਉਹਦੀ ਡੈਥ ਹੋ ਚੁੱਕੀ ਹੈ ਤੇ ਭੈਣਾਂ ਨੇ। ਇਹਦਾ ਪਿਓ ਬਜ਼ੁਰਗ ਹੈ, ਮਾਂ ਦੀ ਡੈਥ ਹੋਈ ਹੈ ਤੇ ਉਹਨੂੰ ਮਾਲੀ ਸਹਾਇਤਾ ਤੇ ਉਹਨੂੰ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ ਹੈਗਾ।
ਹਾਂ ਹਾਂ। ਠੀਕ। ਕੀ ਤੁਹਾਡਾ?
ਮੇਰਾ ਨਾਮ ਮਹਿੰਦਰ ਹੈ ਜੀ।
ਮਹਿੰਦਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਦੁੱਲੇ ਵਾਲੇ ਦਾ।
ਅੱਛਾ, ਦੁੱਲੇ ਵਾਲੇ। ਤੇ ਇਹ ਜਿਹੜੀ ਡੈਥ ਹੋਈ ਕਿੰਦੀ ਹੋਈ?
ਹਾਂ, ਇਹ ਸੁ- ਸੁੱਖਾ ਪੁੱਤਰ।
ਸੁੱਖਾ ਕੀ ਲੱਗਦਾ ਸੀ?
ਪਿਓ ਦਾ ਨਾਂ ਸਰਜਾ।
ਕੀ ਲੱਗਦਾ ਸੀ ਤੁਹਾਡਾ?
ਸਾਡਾ ਚਾਚੇ ਦਾ ਪੁੱਤਰ ਸੀ, ਭਰਾ।
ਚਾਚੇ ਦਾ ਮੁੰਡਾ।
ਹਾਂਜੀ।
ਸੌ ਰਿਹਾ ਸੀ, ਕੀ ਗੱਲ?
ਸ- ਇਹ ਤੜਕੇ ਬਾਰਿਸ਼ ਆਈ ਏ ਤੇ ਅੰਦਰ ਵੜ ਗਿਆ ਤੇ ਮੰਜਾ ਬਾਹਰ ਪਿਆ, ਮੰਜਾ ਛੱਡ ਤੇ ਮੈਂ ਥੱਲੇ ਪੈ ਗਿਆ ਜਾ ਤੇ।
ਹਾਂ ਹਾਂ।
ਤੇ ਫਿਰ ਉੱਥੇ ਜਾ ਤੇ ਉੱਤੇ ਲੈਂਟਰ ਡਿੱਗ ਪਿਆ।
ਅੱਛਾ, ਥੱਲੋਂ ਕਿਸ ਤਰ੍ਹਾਂ ਕੱਢਿਆ ਇਹਨੂੰ?
ਹਾਂ, ਕਿਸ ਤਰ੍ਹਾਂ ਕੱਢਿਆ ਸੀ, ਪਿੰਡ ਸਾਰਾ ਉੱਠੇ ਆ, ਸਾਰਾ ਪਿੰਡ ਉੱਠੇ ਆ, ਫਿਰ ਅਸੀਂ ਕੱਢਿਆ ਜਾ ਤੇ।
ਬੜੀ ਮੁਸ਼ਕਲ ਨਾਲ ਕੱਢਿਆ?
ਹਾਂ, ਬੜੀ ਮੁਸ਼ਕਲ ਨਾਲ ਕੱਢਿਆ, ਜੈਕ ਮੰਗਾਇਆ ਦੂਜੇ ਪਿੰਡੋਂ ਜਾ ਤੇ।
ਹਾਂ, ਲੈਂਟਰ ਚੱਕਿਆ?
ਲੈਂਟਰ ਚੱਕਿਆ, ਫਿਰ ਜੈਕ ਲੈਂਟਰ ਲਾ ਤੇ ਜੈਕ ਲਾ ਤੇ ਫਿਰ ਕੱਢਿਆ ਸੀ।
ਕੀ ਮੌਤ ਹੋ ਚੁੱਕੀ ਹੋਣੇ ਹੈ?
ਹਾਂ, ਬਹੁਤ ਔਖਾ ਸੀ।
ਮੌਤ ਹੋ ਚੁੱਕੀ ਸੀ।
ਹਾਂ, ਡੈਥ ਹੋ ਗਈ।
ਠੀਕ। ਹੁਣ ਮੰਗੇ ਵੀ ਇਹਨੂੰ ਮੈਂ ਮਾਲੀ ਸਹਾਇਤਾ ਦਿੱਤੀ ਜਾਵੇ।
ਹਾਂਜੀ, ਦਿੱਤੀ ਜਾਵੇ, ਦਿੱਤੀ ਜਾਵੇ।
ਹੈਂ?
ਮੇਰਾ ਨਾਮ ਜੀ ਸੁੱਚਾ ਐਸਸੀ ਨੰਬਰਦਾਰ।
ਹਾਂਜੀ ਹਾਂਜੀ। ਇਹ ਅੱਜ ਜਿਹੜੀ ਮੌਤ ਹੋਈ ਹੈ, ਕਿੰਦੀ ਹੋਈ ਤੇ ਕਿਵੇਂ ਹੋਈ, ਕੀ ਨਾਮ?
ਜਿਸ ਇਹ ਜੀ ਸੁੱਖਾ ਪੁੱਤਰ ਸਰਜਾ, ਜੋ ਕਿ ਮਿਹਨਤ ਮਜ਼ਦੂਰੀ ਕਰਦਾ ਸੀ ਆਪਣੀ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਕਾਫੀ ਦੇਰ ਤੋਂ ਬਾਰਿਸ਼ਾਂ ਨੇ ਹੋ ਰਹੀਆਂ ਨੇ, ਉਹਦੇ ਲੜੀ ਦੇ ਤਹਿਤ ਹੀ ਇਹਦਾ ਵਿਚਾਰੇ ਦਾ ਮਕਾਨ ਜਿਹੜਾ ਪੀਐਮ ਆਵਾਸ ਯੋਜਨਾ ਚ ਮਿਲਿਆ ਸੀ, ਉਹ ਢਹਿ ਢੇਰੀ ਹੋ ਗਿਆ ਹੈ ਤੇ ਜੋ ਮੌਕੇ ਤੇ ਪਿੰਡ ਵਾਲਿਆਂ ਨੇ ਸਹਾਇਤਾ ਕਰਕੇ ਇਹਨੂੰ ਥੱਲੋਂ ਕੱਢਿਆ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਹਾਂ।
ਹਾਲਾਤ ਬਹੁਤ ਨਾਜ਼ੁਕ ਨੇ, ਤੁਸੀਂ ਵੇਖ ਹੀ ਰਹੇ ਹੋ, ਸਾਰਾ ਪਿੰਡ ਇਕੱਠਾ ਹੈ ਤੇ ਪਿੰਡ ਨੇ ਹੀ ਸਹਾਇਤਾ ਕੀਤੀ। ਅਜੇ ਤੱਕ ਤੈਨੂੰ ਕੋਈ ਮਤਲਬ ਕਿ ਸਹਾਇਤਾ ਨਹੀਂ ਉਵੇਂ ਦੀ ਮਿਲੀ ਜਿਸ ਤਰ੍ਹਾਂ ਕੋਈ ਸਰਕਾਰ ਤੋਂ ਚਾਹੀਦੀ ਆ।
ਹਾਂ। ਹੁਣ ਕੀ ਮੰਗ ਹੈ ਵੀ ਇਹਦੀ ਮਦਦ ਲਈ?
ਮੰਗ ਇਹੀ ਹੈ ਕਿ ਸਰਕਾਰ ਇਹਦੇ ਪਾਸੇ ਧਿਆਨ ਦੇਵੇ, ਜਿਸ ਤਰ੍ਹਾਂ ਸਾਰੇ ਹੋ ਰਿਹਾ ਹੈ, ਵੀ ਇਹਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ। ਇਹਦਾ ਪਰਿਵਾਰ, ਇਹਦਾ ਬਾਪ ਹੈ ਜਿਹੜਾ, ਉਹ ਵੀ ਬਜ਼ੁਰਗ ਹੈ, ਹਾਰਟ ਦਾ ਮਰੀਜ਼ ਹੈ, ਉਹਦੇ ਤਹਿਤ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਪਰਿਵਾਰ ਦਾ ਪਿਛਲੇ ਦਾ ਗੁਜ਼ਾਰਾ ਹੋ ਸਕੇ।
ਠੀਕ।